ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਆਏ ਹੋਏ ਹਾਂ ਜੀ ਸ੍ਰੀ ਦਰਬਾਰ ਸਾਹਿਬ ਤਰਨਤਾਰਨ। ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਿਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਅੱਜ, ਤੇ ਇੱਥੇ ਨਗਰ ਕੀਰਤਨ ਸਜਾਇਆ ਗਿਆ ਦਰਬਾਰ ਸਾਹਿਬ ਤਰਨਤਾਰਨ ਦੇ ਅੰਦਰ। ਤੇ ਪਰਿਕਰਮਾ ਦੇ ਵਿੱਚੋਂ ਹੁੰਦਾ ਆ ਨਗਰ ਕੀਰਤਨ ਪਾਲਕੀ ਸਾਹਿਬ, ਤੇ ਆਣ ਕੇ ਮਹਾਰਾਜ ਦੇ ਮੁੱਖ ਦਵਾਰ ਤੇ ਆ ਕੇ ਅਰਦਾਸ ਹੁੰਦੀ। ਤੇ ਚਲੋ ਜੀ, ਤੁਹਾਨੂੰ ਵੀ ਦਰਸ਼ਨ ਕਰਾਉਣੇ।
ਨਖੱਤਰੀ ਦਾ ਕਿਤੇ ਪਰਛਾਵਾਂ ਵੀ ਨਾ ਪੈ ਜਾਵੇ। ਆਪਾਂ ਲੋਕ ਇਹ ਕੁਝ ਪਹਿਲਾਂ ਚੱਲਦਾ ਰਿਹਾ, ਅੱਜ ਵੀ ਅਸੀਂ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਪਏ ਹਾਂ। ਜਿਹੜੀ ਧੀ ਔਰਤ ਔਲਾਦ ਨੂੰ ਜਨਮ ਨਹੀਂ ਦਿੰਦੀ, ਉਹਨੂੰ ਔਂਤਰੀ ਨਖੱਤਰੀ ਕਿਹਾ ਜਾਂਦਾ ਹੈ, ਕਈ ਕੁਝ ਆਖਿਆ ਜਾਂਦਾ ਹੈ। ਖੈਰ, ਮੈਂ ਇਸ ਪਾਸੇ ਨਾ ਜਾਵਾਂ। ਅਖੀਰ ਇਹ ਸਾਰੀਆਂ ਗੱਲਾਂ ਪਤਾ ਲੱਗੀਆਂ। ਉਧਰੋਂ ਦੁਸ਼ਾਲੇ ਜਿਹੜੇ ਸਨ, ਉਹ ਸੁੱਕਣੇ ਪਾਏ ਹੋਏ ਸੀ। ਤੇ ਬਾਬਾ ਪ੍ਰਿਥੀ ਚੰਦ ਕਹਿਣ ਲੱਗਾ ਕਿ ਇਹ ਸਾਰਾ ਕੁਝ ਸਾਡੇ ਮਿਹਰਬਾਨ ਦਾ ਹੀ ਹੈ, ਕਿਉਂਕਿ ਗੁਰੂ ਅਰਜਨ ਦੇਵ ਦੇ ਘਰ ਕੋਈ ਔਲਾਦ ਨਹੀਂ ਹੈ, ਤੇ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਜਿਹੜਾ ਸਾਡਾ ਪੁੱਤਰ ਮਿਹਰਬਾਨ, ਇਹੋ ਗੁਰਤਾ ਗੱਦੀ ਤੇ ਬਵੇਗਾ, ਤੇ ਇਹ ਸਾਰਾ ਕੁਝ ਸਾਡਾ ਹੀ ਹੈ। ਇਹ ਗੱਲਾਂ ਮਾਤਾ ਗੰਗਾ ਜੀ ਦੇ ਕੰਨਾਂ ਦੇ ਵਿੱਚ ਪਈਆਂ। ਅਖੀਰ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਅਰਦਾਸ ਕੀਤੀ। ਅਰਦਾਸ ਬੇਨਤੀ ਕਰਕੇ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਤੁਸੀਂ ਬੀੜ ਦੇ ਵਿੱਚ ਜਾਓ, ਜਿਹਨੂੰ ਅੱਜ ਆਪਾਂ ਬੀੜ ਬਾਬਾ ਬੁੱਢਾ ਸਾਹਿਬ ਕਹਿੰਦੇ ਆ ਨਾ, ਬੀੜ ਨਾਮ ਹੈ ਜੰਗਲ ਦਾ। ਕਹਿੰਦੇ ਉਸ ਬੀੜ ਦੇ ਵਿੱਚ ਜਾਓ ਤੇ ਬਾਬਾ ਬੁੱਢਾ ਸਾਹਿਬ ਜੀ ਉੱਥੇ ਬੈਠੇ ਨੇ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਉਦੋਂ ਉਸ ਖੇਤੀ ਦੀ ਰੱਖਿਆ ਕਰਦੇ ਸੀ, ਸਾਂਭ ਸੰਭਾਲ ਕਰਦੇ, ਪਸ਼ੂਆਂ ਦੀ ਸਾਂਭ ਸੰਭਾਲ ਕਰਦੇ, ਕੇਵਲ ਇੱਕ ਸਿੱਖ ਬਣ ਕੇ। ਤੇ ਉੱਥੇ ਜਾਓ ਤੇ ਉਹ ਤੁਹਾਨੂੰ ਵਰ ਦੇਣਗੇ, ਉਹ ਤੁਹਾਡੇ ਤੇ ਕਿਰਪਾ ਕਰਨਗੇ। ਮਾਤਾ ਗੰਗਾ ਜੀ ਨੇ ਬਚਨ ਸੁਣਿਆ, ਪ੍ਰਸ਼ਾਦੇ ਲਏ ਹੱਥ ਦੇ ਵਿੱਚ, ਸਾਰਾ ਕੁਝ ਲਿਆ, ਰੱਥਾਂ ਤੇ ਚੜ੍ਹ ਕੇ ਨਾਲ ਸੇਵਾਦਾਰਾਂ ਨੂੰ, ਦਾਸੀਆਂ ਨੂੰ ਲੈ ਕੇ ਤੁਰ ਪਏ। ਲਾਗੇ ਜੇ ਗਏ, ਘੱਟਾ ਮਿੱਟੀ ਉੱਡਦਾ ਜਾ ਰਿਹਾ ਏ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਆਮ ਮੁਹਾਰੇ ਸਿੱਖਾਂ ਨੂੰ ਕਹਿ ਦਿੱਤਾ, ਸਿੱਖੋ, ਕੀ ਗੱਲ ਹੈ? ਅੱਜ ਬੜਾ ਘੱਟਾ ਉੱਡ ਰਿਹਾ, ਚੀਕ ਚਿਹਾੜਾ ਪੈ ਰਿਹਾ ਏ, ਜਿਹੜੇ ਉਹ ਜੰਗਲ ਦੇ ਪੰਛੀ ਨੇ, ਉਹ ਵੀ ਬਹੁਤ ਰੋ ਰਹੇ ਨੇ, ਗੱਲ ਕੀ ਹੈ? ਤੇ ਸਿੱਖ ਨੇ ਦੂਰੋਂ ਵੇਖ ਕੇ ਆਖਿਆ, ਜੀ ਗੁਰੂ ਸਾਹਿਬ ਜੀ ਦੇ ਮਹਿਲ ਆ ਰਹੇ ਨੇ। ਬਾਬਾ ਬੁੱਢਾ ਸਾਹਿਬ ਜੀ ਨੇ ਆਮ ਮੁਹਾਰੇ ਬਚਨ ਕਰ ਦਿੱਤਾ, ਕਹਿੰਦੇ ਗੁਰੂ ਕਿਆਂ ਨੂੰ ਕੀ ਭਾਜੜਾਂ ਪੈ ਗਈਆਂ? ਜਦੋਂ ਕਿਰਪਾ ਨਾ ਹੋਣੀ ਹੋਵੇ ਨਾ, ਜਦੋਂ ਸਾਡੀ ਸ਼ਰਧਾ ਦੇ ਵਿੱਚ ਫਰਕ ਹੋਵੇ ਸੰਗਤ ਜੀ, ਉਦੋਂ ਫਿਰ ਝੋਲੀ ਨਹੀਂ ਭਰਦੀ। ਝੋਲੀ ਕਦੋਂ ਭਰਦੀ ਹੈ? ਜਦੋਂ ਸ਼ਰਧਾ ਸਾਡੀ ਗੁਰੂ ਨੂੰ ਪ੍ਰਵਾਨ ਹੋ ਗਈ। ਜਿੰਨਾ ਚਿਰ ਅਸੀਂ ਵਿਖਾਲੇ ਵਾਸਤੇ ਜਾਂਦੇ ਹਾਂ ਨਾ ਗੁਰਦੁਆਰੇ
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ। ਵਧਾਈਆਂ, ਵਧਾਈਆਂ, ਵਧਾਈਆਂ। ਵਧਾਈਆਂ, ਵਧਾਈਆਂ, ਵਧਾਈਆਂ। ਗੁਰਸਿੱਖਾਂ ਮਨ ਵਧਾਈਆਂ, ਗੁਰਸਿੱਖਾਂ ਮਨ ਵਧਾਈਆਂ। ਗੁਰਸਿੱਖਾਂ ਮਨ ਵਧਾਈਆਂ, ਗੁਰਸਿੱਖਾਂ ਮਨ।